ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਈ, ਬੱਚਾ ਵੀ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਹਾਂਜੀ, ਵਧੀਆ ਵਧੀਆ, ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਬਾਈ, ਜਿਹੜੀ ਕੱਲ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਕੱਲ ਉਹਦਾ ਮੰਨ ਕੇ ਚੱਲ ਆਪਣੇ ਅੱਧੇ ਪੌਣੇ ਘੰਟੇ 'ਚ ਪਹਿਲੇ ਦੂਜੇ ਫੋਨ ਤੇ ਵੇਚ ਗਈ ਸੀ।
ਵਹਿੜ ਚੰਗੀ ਸੀ ਨਾ?
ਹਾਂ, ਵਹਿੜ ਬਹੁਤ ਚੰਗੀ ਸੀ। ਹਾਂ।
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਸੰਗਾਰਾ ਸਿੰਘ ਨਾਮ ਆ ਜੀ। ਛੰਨਾ ਗੁਲਾਬ ਸਿੰਘ ਪਿੰਡ ਹੈ।
ਠੀਕ ਹੈ ਜੀ।
ਬਰਨਾਲਾ ਜ਼ਿਲ੍ਹਾ, ਤਪਾ ਤਹਿਸੀਲ ਹੈ।
ਨੇੜੇ ਪਿੰਡ ਬਈ?
ਨੇੜੇ ਡਾਕਟਰ, ਆਪਾਂ ਨੂੰ ਭਦੌੜ ਸ਼ਹਿਰ ਹੀ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
9501433579।
ਠੀਕ ਹੈ ਬਾਈ।
ਬਾਕੀ ਇੱਕ ਡਾਕਟਰ, ਆਪਾਂ ਹਰੇਕ ਵੀਡੀਓ 'ਚ ਇਹ ਗੱਲ ਕਹਿੰਦੇ ਹਾਂ, ਮੰਨ ਕੋ ਵਹਿੜ ਆਪਣੇ ਕੋਲ ਇਹ ਤੜਕੇ। ਮੰਨ ਅੱਜ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ ਜੀ।
ਮੰਨ ਇਹਦਾ 6 ਕਿਲੋ ਬੋਲਾ ਕੱਢ ਕੇ ਵੱਛੀ ਚੁੰਘਾ ਕੇ ਲੈ ਕੇ ਆਇਆ। ਹਜੇ ਪ੍ਰੋਪਰ ਖਾਲੀ ਨਹੀਂ ਕਰੀ।
ਓਕੇ।
ਤੇ ਜੇ ਮੰਨ ਕੇ ਜਾਓ ਪੰਜ ਚਾਰ ਸਾਹਮਣੇ ਦੁੱਧ ਮੰਨ ਕੇ ਜਾਓ ਬੰਦੇ ਨੇ 22-23 ਕਿਲੋ ਦੱਸਿਆ।
ਅੱਛਾ।
ਆਪਾਂ 22-23 ਕਿਲੋ ਕਹਿ ਕੇ ਦੇਣੀ ਹੈ।
ਓਕੇ।
ਤੇ ਦੁੱਧ 25-26 ਕਿਲੋ ਚਵਾਊ। ਵਹਿੜ ਬਰੀਕ ਬਹੁਤ ਆ, ਵੱਛੀ ਵੀ ਕੱਲ ਬਹੁਤ ਬੰਦਿਆਂ ਦੀ ਮੰਗ ਸੀ ਵੀ ਵੱਛੀ ਵਾਲੀ ਵਹਿੜ ਦੇ।
ਠੀਕ ਆ।
ਪਰ ਜਦੋਂ ਵੀ ਲੈਣੀ ਆ ਆਪਦੀ ਬੰਦਾ ਨਿਰਖ ਪਰਖ ਕੇ ਲੈ ਜੇ, ਪਰ ਆਪਾਂ ਨੂੰ ਕੱਲ ਨੂੰ ਉਲਾਂਭਾ ਨਾ ਦੇਵੇ।
ਹਾਂ।
ਹੁਣ ਆਪਣੀ ਐਨ ਲਿਆਂਦੀ ਹੈ।
ਸਹੀ ਗੱਲ।
ਹੁਣ ਜੇ ਤੜਕੇ ਆਈ ਆ, ਜੇ ਹੁਣ ਆਪਾਂ ਵੇਚਤੀ, ਆਪਣੇ ਘਰ ਦੀ ਤਾਂ ਹੈ ਨਹੀਂ। ਜਦੋਂ ਲੈਣੀ ਆ ਉਹਦੀ ਨਿਰਖ ਪਰਖ ਕੇ ਲੈ ਜੇ, ਜਦੋਂ ਆਪਣੇ ਘਰੋਂ ਵਗ ਗਈ ਆਪਣੀ ਕੋਈ ਗਾਰੰਟੀ ਨਹੀਂ, ਆਪਣੀ ਘਰ ਘਰ ਦੀ ਗਾਰੰਟੀ ਹੈ।
ਬਹੁਤ ਠੀਕ ਆ ਬਾਈ।
ਹਾਂ, ਨਾੜੂਆ ਨੂੜੂਆ ਦਿਖਾ ਦੇ, ਵੱਛੀ ਅਜਮਾ ਕੱਚਾ ਪਿਆ, ਕੋਈ ਬੰਦਾ ਕਹਿੰਦਾ।
ਬਾਈ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਡਾਕਟਰ।
ਦੂਜਾ ਸੂਆ। ਕਦੋਂ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਹੈ।
ਤੀਜਾ ਦਿਨ ਆ।
ਹਾਂ।
ਬੱਚਾ ਵੱਛੀ ਹੈ ਨਾ?
ਵੱਛੀ ਆ ਡਾਕਟਰ।
ਵੱਛੀ ਬੜੀ ਚੰਗੀ ਹੈ ਨਾ?
ਵੱਛੀ ਡਾਕਟਰ ਬਾਹਲੀ ਚੰਗੀ ਵੱਛੀ ਹੈ।
ਦੇਖੋ, ਵੱਛੀ ਫੁੱਲ ਕੁਆਲਿਟੀ ਦੀ ਆ, ਫੇਸ ਫੂਸ, ਰੰਗ।
ਬਾਕੀ ਨਾੜੂਆ ਨੂੜੂਆ ਦਿਖਾ ਦੇ, ਜਮਾ ਲਵਾ ਪਿਆ, ਬੰਦਾ ਕਹਿੰਦਾ ਵੀ ਉਹ ਆ। ਆ ਦਿਖਾ ਦੇ ਸਮਾਰ ਕੇ ਲੈ।
ਹਾਂ।
ਕੱਚਾ ਨਾੜੂਆ ਪਿਆ ਜਮਾ।
ਨਾਲ ਹੀ ਆ, ਨਾਲ।
ਹਾਂ, ਬਾਕੀ ਵੱਛੀ ਦੀ ਕੁਆਲਿਟੀ ਬਹੁਤ ਹੈ।
ਸਹੀ ਗੱਲ ਆ। ਕਿੰਨਾ ਬੋਲਾ ਹੁਣ ਹਾਜ਼ਰ?
ਬੋਲਾ ਯਾਰ ਡਾਕਟਰ, ਹੁਣ ਮੰਨ ਕੇ ਚਲੋ ਉਹਨਾਂ ਨੇ 7 ਕਿਲੋ ਮੰਨ ਆਪਾਂ ਮੰਨ 6 ਕਿਲੋ ਚੋ ਕੇ ਲਿਆਏ ਆ, ਕਿਲੋ 2 ਕਿਲੋ ਵੱਛੀ ਚੋਂਗੀ ਹੋ। 7-8 ਕਿਲੋ ਡੰਗ ਦਾ ਹੋ।
ਓਕੇ।
ਦੁੱਧ ਮੰਨ ਕੇ ਚੱਲਿਆ 25 ਕਿਲੋ ਚਵਾ ਦੂ ਵਹਿੜ।
ਖੋਲਿਓ ਬਈ ਤੋਰ। ਫੇਸ ਬੜਾ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਵੱਡੀ ਗੱਲ ਬੱਚਾ ਮਗਰ ਵੱਛੀ ਆ।
ਬਾਕੀ ਪੱਧਰੀ ਪੁੱਧਰੀ ਡਾਕਟਰ ਬਹੁਤ ਵਹਿੜ ਹੈ।
ਹਾਂ, ਪੱਧਰੀ ਪੁੱਧਰੀ ਫੁੱਲ ਆ ਹਨਾ, ਕਿਆ ਬਾਤ ਆ। ਅਡਰ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ, ਤੋਰਾ ਤਾਰਾ ਦੇਖੋ ਕਰਮ ਵਾਲੀ ਦਾ ਬਹੁਤ ਚੰਗਾ ਲੈ।
ਬਾਕੀ ਜਵਾਨੀ ਜਮੂਨੀ ਡਾਕਟਰ ਬਹੁਤ ਆ ਵਹਿੜ, ਐ ਗੋਲ ਮਟੋਲਾ ਵਹਿੜ ਪੂਰੀ।
ਸਹੀ ਗੱਲ ਆ ਬਈ, ਸਹੀ।
ਹਾਂ, ਬਾਕੀ ਪਿੱਛੇ ਪੁੱਛੇ ਥਣ ਲੇਵਾ ਦਿਖਾ ਦੀ, ਥਣ ਥੁਣ ਬਹੁਤ ਚੰਗਾ।
ਸਹੀ ਗੱਲ ਆ।
ਇਧਰੋਂ ਦਿਖਾ ਯਾਰ ਲੇਵਾ ਦੇ ਡਾਕਟਰ। ਅਜੇ ਆਥਣ ਦਾ ਮਨ ਤੜਕੇ ਦਾ ਪਿਆ, ਤੂੰ ਪਿਛਲੇ ਪੈਰ ਨੂੰ ਦੇਖੀ ਲੇਵਾ ਕਿੱਥੇ ਕਰਕੇ ਖੜਨਾ। ਹੁਣ ਵੀ ਐ ਮੰਨ ਕੇ ਚੱਲ ਲੇਵਾ ਗਿੱਠ ਬਾਹਰ ਦਿਖਾਉਣ ਲੱਗ ਗਈ।
ਸਹੀ ਗੱਲ ਆ ਬਈ, ਸਹੀ।
ਤੇ ਪਿਛਲੇ ਪੈਰ ਨੂੰ ਵਹਿੜ ਨੇ ਬਣ ਬਹੁਤ ਜਾਣਾ।
ਬਣ।
ਇਹਦਾ ਆਪਾਂ ਨੂੰ ਐ ਹੁੰਦਾ ਵੀ ਚੱਲ ਆਈ ਐ ਤੜਕੇ ਵੀਡੀਓ ਪਾ ਦਈਏ। ਤੇ ਬਾਕੀ ਤੋਂ ਆ ਤਾਂ ਦੇਖ ਲਾ, ਥਣ ਥੁਣ ਦਿਖਾ ਦੇ ਵਿੱਥੀ ਤੇ।
ਕਿਆ ਬਾਤ।
ਥਣ ਲੇਵਾ ਮਗਰੋਂ ਮਗਰੋਂ ਡਾਕਟਰ ਬਹੁਤ ਹੈ। ਜਦੋਂ ਆਥਣ ਨੂੰ ਵਹਿੜ ਨੇ ਡੰਗ ਤੇ ਆਉਣਾ, ਤਿਆਰ ਬਹੁਤ ਹੋ ਜਾਣਾ ਵਹਿੜ ਨੇ।
ਲੇਵਾ ਵੀ ਮਗਰ ਮੂਹਰਲਾ।
ਹਾਂ, ਪੂਰਾ ਡਾਕਟਰ ਮੂਹਰ ਨੂੰ ਵੀ ਮਗਰ ਨੂੰ ਲੇਵਾ ਬਹੁਤ ਹੈ।
ਸਹੀ ਗੱਲ ਆ ਬਈ।
ਐ ਨਹੀਂ ਵੀ ਕੱਲਾ ਮੂਹਰੇ ਮੂਹਰੇ ਲੇਵਾ।
ਥਣ ਬੜਾ ਚੰਗਾ, ਮੁੱਠੀ।
ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਵੱਡੀ ਨਾੜ ਦੇਖੋ ਲੈ ਦੁੱਧ ਵਾਲੀ, ਕਿਆ ਬਾਤ ਆ।
ਆ ਬਾਕੀ ਡਾਕਟਰ ਜਿਹੜੀ ਬੱਚੀ ਦਿੰਦੀ ਇਹਦੇ ਸੁਰਾਖ ਹੈ ਨਹੀਂਗਾ। ਇਹਦਾ ਜੇ ਆਪਾਂ ਕਹਿ ਦਈਏ ਉਹ ਹੈ ਨਾ ਮਾਤਰ ਜੀ, ਜਿਵੇਂ ਸੁੱਕੀ ਪਈ ਹੈ, ਕੋਈ ਇਹਦਾ ਉਹ ਨਹੀਂ ਗੱਲ ਹੈ।
ਸਹੀ ਗੱਲ ਆ।
ਹਾਂ, ਇਹਦੇ ਸਰੂ ਸੁਰੂ ਹੈ ਨਹੀਂਗਾ। ਇਹਦਾ ਕੋਈ ਚੱਕਰ ਨਾ ਮੰਨੇ, ਚਾਰੇ ਥਣ ਪੂਰੇ ਵਿੱਥੀ ਤੇ ਆ।
ਲੈ ਬਈ, ਕਿਆ ਪੂਰੀ ਵਿੱਥੀ ਤੇ ਆ।
ਮਗਰੋਂ ਮਗਰੋਂ ਦਿਖਾ ਦੇ ਡਾਕਟਰ ਲੇਵਾ ਲੈ।
ਕਿਆ ਬਾਤ ਆ, ਲੇਵਾ ਬਹੁਤ ਸੋਹਣਾ ਤਿਆਰ
ਬਾਕੀ ਡਾਕਟਰ ਲੇਵਾ ਤੂੰ ਹੱਥ ਨੂੰ ਦੇਖੀ ਵਹਿੜ ਬਣਦੀ ਆ, ਲੈ ਥਣ ਦਿਖਾ ਮਗਰੋਂ ਲੈ।
ਕਿਆ ਬਾਤ ਆ, ਲੈ ਮੁੱਠੀ ਵਾਲਾ ਥਣ।
ਥਣ ਬਹੁਤ ਚੰਗਾ ਲੱਗਿਆ ਡਾਕਟਰ।
ਅਡਰ ਬੜਾ।
ਇਧਰੋਂ ਵੀ ਦਿਖਾ ਦੀ ਡਾਕਟਰ ਲੇਵਾ ਲੂਵਾ। ਬਾਕੀ ਬਣਤਰ ਮੁੰਤਰ ਵਹਿੜ ਦੀ ਬਹੁਤ ਚੰਗੀ ਆ ਡਾਕਟਰ।
ਸਹੀ ਗੱਲ ਆ ਬਈ, ਬਣਤਰ ਬੜੀ ਚੰਗੀ ਆ।
ਲੈ।
ਕਿਆ ਬਾਤ ਆ। ਗਿੱਠ ਲੇਵਾ ਇਧਰੋਂ ਮੂਹਰ ਨੂੰ।
ਮੂਹਰੋਂ ਦੇ ਡਾਕਟਰ ਧੁੰਨੀ ਤੇ ਲੇਵਾ ਫਿਰ ਤਾਂ ਆਪਾਂ ਕਹਿ ਦਿੰਦੇ ਆ, ਤੇ ਮਗਰ ਨੂੰ ਵੀ ਲੇਵਾ ਪਛਾਣ ਨੂੰ ਦਿਖਾ ਦੇ ਇਧਰੋਂ।
ਲੈ।
ਆਹ ਮਗਰ ਨੂੰ ਲੇਵਾ ਦਿਖਾਉਂਦੀ ਆ ਡਾਕਟਰ ਬਾਹਰ।
ਮੈਂ ਕਹਿੰਦਾ ਬਈ ਜਦੋਂ ਖੜਦੀ ਆ
ਹੱਥ ਨੂੰ ਡਾਕਟਰ ਦੇਖੀ ਆ ਡੰਗ ਤੇ ਆ ਕੇ ਬਹਿੜ ਨੇ ਬਣ ਕੇ ਨਹੀਂ ਜਾਣਾ।
ਓਨਾ ਹੀ ਪੱਟ ਤੋਂ ਅੱਗੇ ਆ, ਓਨਾ ਹੀ ਪੱਟ ਤੋਂ ਪਛਾਣ ਨੂੰ ਦਿਖਾਉਂਦੀ ਆ ਲੇਵਾ।
ਹਾਂ। ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਧਾਰਾਂ ਮਾਰ ਦੋ ਬਾਈ, ਮੁੱਲ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਾਇਜ਼ ਕਰਾਂਗੇ ਆਪਾਂ, ਮੁੱਲ ਤਾਂ ਬਾਹਲੇ ਕਰਨੇ ਹੀ ਨਹੀਂ ਆਪਾਂ।
ਠੀਕ ਆ ਬਾਈ, ਧਾਰਾਂ ਮਾਰ ਕੇ ਦਿਖਾਣੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਆ। ਚੋਣ ਬੜਾ ਚੰਗਾ ਹਨਾ।
ਡਾਕਟਰ ਚਵਾਈ ਬਹੁਤ ਚੰਗੀ ਆ ਇਹਦੀ।
ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚਵਾਈ ਚੁਈ ਲੈ ਫੁੱਲ ਚੰਗੀ ਆ, ਕਿਆ ਬਾਤ ਹੈ। ਚਵਾਈ ਬਹੁਤ ਚੰਗੀ ਹੈ ਕਰਮਾਂ ਦੀ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਹੈ ਹਨਾ।
ਕੱਲ ਵੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਤਾਂ ਧੋਰਾ ਡਾਕਟਰ ਚੱਕਰ ਹੋਣਾ ਕੋਈ ਬੈਠ ਦੀ।
ਚਵਾਈ ਬੜੀ ਚੰਗੀ ਹੈ।
ਹਾਂ, ਡਾਕਟਰ ਦੱਸਦਾ ਵੀ ਦੁੱਧ ਧਾਰਾਂ ਮਾਰ ਕੇ ਯਾਰ।
ਸਹੀ ਗੱਲ ਆ ਬਾਈ, ਹਾਂ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਬਾਕੀ ਲੇਵਾ ਵੀ ਪੂਰਾ ਮਗਰ ਮੂੰਹ ਦਾ ਲੇਵਾ ਡਾਕਟਰ
ਕਿਆ ਬਾਤ ਆ ਬਾਈ, ਚਵਾਈ ਚ ਵੀ ਕੋਈ ਨਿਆਣਾ ਨਹੀਂ ਪਾਇਆ ਬਾਈ ਨੇ ਜਮੇ।
ਕੋਈ ਨਾ ਨੂੰ ਡਾਕਟਰ ਸੀਲ ਬਹੁਤ ਆ ਵੈੜ ਯਾਰ।
ਹਾਂ, ਪੂਰੀ।
ਬਾਕੀ ਵੱਛੀ ਬੁੱਛੀ ਦਿਖਾ ਦੀ ਡਾਕਟਰ, ਵੱਛੀ ਬਹੁਤ ਕੁਆਲਿਟੀ ਵਾਲੀ ਹੈ।
ਵੱਛੀ ਬਹੁਤ ਚੰਗੀ ਹੈ ਹਨਾ।
ਹਾਂ।
ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਕੱਲ ਨੂੰ ਜਾਇਜ਼ ਹੋਣੇ, ਆਪਾਂ ਮੁੱਲ ਤਾਂ ਵੱਡਾ ਕਰਨਾ ਹੀ ਨਹੀਂ।
ਬਹੁਤ ਠੀਕ ਆ ਬਾਈ।
ਹਾਂ।
ਕਿਸੇ ਵੀਰ ਨੂੰ ਬੈੱਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।